ਹਾਂਜੀ, ਜਿਹੜਾ ਇਹ ਪਿੱਛੇ ਤੁਸੀਂ ਟੇਬਲ ਦੇਖ ਰਹੇ ਆ, ਇਹਦੇ ਤੇ ਜਿੰਨੇ ਵੀ ਲਿਫਾਫੇ ਪਏ ਆ, ਘੱਟੋ ਘੱਟ ਇਹ 4 ਤੋਂ 5 ਲਿਫਾਫੇ ਪਏ ਆ। ਤਾਂ ਇਹ ਲਿਫਾਫੇ ਜਿਹੜੇ ਹਫਤੇ ਦੇ ਆ ਪੂਰੇ, ਮਤਲਬ ਹਰ ਰੋਜ਼ ਇੱਕ ਲਿਫਾਫਾ ਆਉਂਦਾ, ਟਿਫਨ ਆਉਂਦਾ, ਉਹਦੇ ਵਿੱਚ ਕੀ ਆ, ਰੋਟੀਆਂ ਹੁੰਦੀਆਂ, ਸਬਜ਼ੀ ਹੁੰਦੀ ਆ। ਮੇਰਾ ਵੀ ਆਉਂਦਾ ਤੇ ਮੇਰੇ ਨਾਲ ਦਾ ਵੀ ਆਉਂਦਾ, ਮੇਰੇ ਨਾਲ ਦੇ ਮੁੰਡੇ ਦਾ, ਉਹਦਾ ਵੀ ਆਉਂਦਾ। ਪਰ ਉਹ ਬੰਦਾ ਕੀ ਆ, ਬਾਹਰ ਉਹਨੂੰ ਭਾਵੇਂ ਕੋਈ ਵੀ ਕੁਛ ਵੀ ਕਰਾਈ ਜਾਵੇ, ਚਾਹੇ ਕੋਈ ਆਪਦੇ ਕੁੱਤਿਆਂ ਦਾ ਗੰਦ ਸਟਾਈ ਜਾਵੇ ਜਾਂ ਟੋਇਲਟ ਸਾਫ਼ ਕਰਾਈ ਜਾਵੇ, ਉਹ ਬੰਦਾ ਉਹ ਸਾਰੇ ਕੰਮ ਕਰ ਲੂਗਾ। ਪਰ ਘਰੇ ਉਹ ਬੰਦਾ ਨਾ ਇੱਕ ਮਤਲਬ ਇੱਥੋਂ ਚੱਕ ਕੇ ਚੀਜ਼ ਹੈ ਨਾ ਜਿਹੜੀ, ਇੱਥੇ ਵੀ ਨਹੀਂ ਕਰਦਾ। ਜਿਹੜੀਆਂ ਚੀਜ਼ਾਂ ਜਿੱਥੇ ਪਈਆਂ ਉੱਥੇ ਹੀ ਮਤਲਬ ਪਈਆਂ ਰਹਿਣਗੀਆਂ। ਮੇਰਾ ਟਿਫਨ ਆਉਂਦਾ ਹੁੰਦਾ, ਮੈਂ ਉਹ ਦੂਜੀ ਸਾਈਡ ਰੱਖਦਾ ਹੁੰਦਾ, ਤੇ ਜਦੋਂ ਹੁਣ ਮੇਰਾ ਟਿਫਨ ਮੈਂ ਖਾ ਲਿਆ, ਜੇ ਕੁਝ ਬਚ ਗਿਆ ਤਾਂ ਉਹ ਮੈਂ ਕੀ ਆ, ਚੱਕ ਕੇ ਡਸਟਬਿਨ 'ਚ ਸੁੱਟ ਦੇਣਾ। ਹੁਣ ਬਾਹਰ ਨਿਕਲਦੇ ਹਾਂ, ਬਾਹਰ ਬਾਹਰ 'ਚ ਡਸਟਬਿਨ ਪਿਆ, ਤਾਂ ਕੋਈ ਜ਼ਿਆਦਾ ਵੱਡਾ ਭਾਰ ਨਹੀਂ ਲੱਗਦਾ ਜੇ ਆਪਾਂ ਇੱਥੋਂ ਕੀ ਹੈ ਟਿਫਨ ਚੱਕ ਕੇ ਲੈ ਜਾਵਾਂਗੇ ਤੇ ਆਪਾਂ ਉੱਥੇ ਕੀ ਹੈ ਸਾਰੇ ਟਿਫਨ ਇੱਕ ਲਿਫਾਫੇ 'ਚ ਪਾਓ ਤੇ ਜਾਂਦੇ ਡਸਟਬਿਨ 'ਚ ਸੁੱਟ ਜਾਓ, ਤਾਂ ਕਿੰਨਾ ਕੁ ਮਤਲਬ 5 ਸਕਿੰਟਾਂ ਦਾ ਵੀ ਕੋਈ ਫਰਕ ਨਹੀਂ ਪੈਂਦਾ। ਵੱਧ ਤੋਂ ਵੱਧ 1 ਮਿੰਟ ਲੱਗ ਜੂ, 2 ਮਿੰਟ ਲੱਗ ਜਾਣਗੇ। ਪਰ ਇਹ ਕੀ ਆ, ਛੋਟੀਆਂ ਛੋਟੀਆਂ ਗੱਲਾਂ ਨਾਲ ਕੀ ਆ ਐਨਵਾਇਰਮੈਂਟ ਖਰਾਬ ਹੁੰਦਾ ਸਾਰਾ। ਇੱਥੇ ਕੀ ਆ ਮੱਛਰ ਪੈਦਾ ਹੋ ਸਕਦਾ, ਹੋਰ ਵੀ ਕੋਈ ਮਤਲਬ ਉੱਦਾਂ ਹੀ ਦੇਖਣ ਨੂੰ ਭੈੜਾ ਲੱਗਦਾ ਪਿਆ ਇੱਥੇ। ਤੇ ਇੱਥੇ ਬੰਦੇ ਨੇ ਬਹਿ ਕੇ ਰੋਟੀ ਖਾਣੀ ਆ ਜਾਂ ਉੱਦਾਂ ਬੈਠਣਾ ਕਿਸੇ ਨੇ, ਤਾਂ ਇਹ ਸਾਰੀਆਂ ਚੀਜ਼ਾਂ ਯਾਰ ਮਤਲਬ ਬਹੁਤ ਹੀ ਅਨਪੜ੍ਹਾਂ ਵਾਲਾ ਇੱਕ ਇਹ ਕੰਮ ਹੈ। ਆਪਾਂ ਜੋ ਕੁਝ ਵੀ ਪੰਜਾਬ 'ਚ ਕਰਦੇ ਰਹੇ ਹਾਂ, ਉਹ ਇੱਕ ਵੱਖਰੀ ਗੱਲ ਹੈ, ਕਿਉਂਕਿ ਉੱਥੇ ਆਪਣੇ ਘਰ ਵੱਡੇ ਬਹੁਤ ਸੀਗੇ ਤੇ ਫੈਮਿਲੀ ਮੈਂਬਰ ਵੀ ਆ ਜਿਹੜਾ ਆਪਣਾ, ਜੇ ਆਪਾਂ ਉੱਥੇ ਕੁਛ ਸਿੱਟ ਵੀ ਦਿੰਦੇ ਸੀਗੇ ਤਾਂ ਘਰ ਦੇ ਚੱਕ ਕੇ ਕੀ ਆ ਸੁੱਟ ਦਿੰਦੇ ਸੀ। ਪਰ ਇੱਥੇ ਰੋਜ਼-ਰੋਜ਼ ਨਾ ਤਾਂ ਮੈਂ ਕਿਸੇ ਦੀ ਸਫਾਈ ਕਰ ਸਕਦਾ, ਨਾ ਹੀ ਕੋਈ ਮੇਰੀ ਕਰ ਸਕਦਾ। ਤਾਂ ਹਰ ਕਿਸੇ ਨੂੰ ਆਪਣੇ ਆਪ ਦੀ ਜ਼ਿੰਮੇਵਾਰੀ ਹੁੰਦੀ ਆ। ਤਾਂ ਇਦਾਂ ਦੇ ਬੰਦਿਆਂ ਨੂੰ ਕਿਵੇਂ ਸਮਝਾਇਆ ਜਾ ਸਕਦਾ ਹੈ? ਬਹੁਤ ਵਾਰੀ ਕਹਿ ਲਿਆ ਵੀ ਤੂੰ ਆਪਦਾ ਜਿਹੜਾ ਇੱਦਾਂ ਗੰਦ ਨਾ ਪਾਇਆ ਕਰ, ਪਰ ਫਿਰ ਵੀ ਹੈ ਕਿ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁਣ।